ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜੀ ਪਿਓਰ ਦਾ ਪਿਓਰ ਦਾ ਦੁਪੱਟਾ ਜਿਹੜਾ ਡਾਈ ਕਰਾਂਗੇ। ਇਹ ਵਾਈਟ ਕਲਰ ਦਾ ਜੀ ਪਿਓਰ ਦਾ ਦੁਪੱਟਾ ਹੈਗਾ ਆਪਣਾ। ਇਹਨੂੰ ਜੀ ਆਪਾਂ ਟਾਈ ਡਾਈ ਕਰਾਂਗੇ। ਇਹ ਜੀ ਜਿਹੜਾ ਹੁਣ ਜਿਵੇਂ ਇਹਨਾਂ ਦੇ ਹੁਣ ਜੇ ਹਰ ਇੱਕ ਦੁਪੱਟੇ ਦਾ ਜੀ ਜਿਹੜਾ ਡਿਜ਼ਾਈਨ ਆ, ਉਹਦਾ ਬੰਨਣ ਦਾ ਤਰੀਕਾ ਅਲੱਗ-ਅਲੱਗ ਹੈ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਇੱਕੋ ਤਰ੍ਹਾਂ ਬੰਨਣਾ ਵੀ ਉਹ ਸੇਮ ਉਹੀ ਡਿਜ਼ਾਈਨ ਪੈ ਜੂ ਜੀ, ਐਦਾਂ ਬਿਲਕੁਲ ਵੀ ਨਹੀਂ ਹੋਣਾ ਹੈਗਾ। ਵੀ ਆਪਾਂ ਨੇ ਜਿਹੜਾ ਦੁਪੱਟਾ ਜਿਵੇਂ ਜਿਹੋ ਜਿਹਾ ਡਿਜ਼ਾਈਨ ਪਾਉਣਾ ਜੀ, ਉਸੇ ਤਰ੍ਹਾਂ ਹੀ ਦੁਪੱਟਾ ਜਿਹੜਾ ਆਪਣਾ ਬੰਨਿਆ ਜਾਊਗਾ। ਪਿਛਲੀ ਵੀਡੀਓ 'ਚ ਜਿਹੜਾ ਹੁਣ ਆਪਾਂ ਨੇ ਦੁਪੱਟਾ ਜਿਹੜਾ ਬੰਨਿਆ ਸੀਗਾ, ਉਹ ਨੀਚੋਂ ਬਾਰਡਰ ਕਰਿਆ ਸੀ ਜੀ ਇਹਦਾ। ਇਹਦੇ 'ਚ ਹੁਣ ਆਪਾਂ ਆਹ ਜਗ੍ਹਾ ਤੇ ਸਾਰੇ ਤੇ ਡਿਜ਼ਾਈਨ ਪਾਵਾਂਗੇ। ਬਸ ਜੀ ਆਪਾਂ ਨੂੰ ਬੰਨਣ ਦਾ ਤਰੀਕਾ ਆਉਣਾ ਚਾਹੀਦਾ, ਡਿਜ਼ਾਈਨ ਤਾਂ ਜੀ ਆਪ ਹੀ ਪੈ ਜਾਂਦਾ ਫਿਰ ਜਦ ਆਪਾਂ ਡਾਈ ਕਰ ਦਿਆਂਗੇ। ਬਸ ਬੰਨਣ ਦਾ ਹੀ ਹੁੰਦਾ ਜੀ ਆਪਾਂ ਵੀ ਆਪਾਂ ਨੇ ਬੰਨਣਾ ਕਿਵੇਂ। ਜਿਹੜਾ ਦੁਪੱਟਾ ਆਪਾਂ ਨੇ ਇੱਥੋਂ ਐ ਮੋੜ ਲੈਣਾ ਹੈਗਾ, ਕੰਨੀ ਨਾਲ ਕੰਨੀ ਮਿਲਾ ਲੈਣੀ ਹੈ ਜੀ ਇਹਦੀ ਆਪਾਂ ਨੇ। ਆਹ ਦੇਖੋ ਜੀ, ਇਹ ਆਪਾਂ ਨੇ ਜੀ ਇੱਕੋ ਸਾਰ ਕੰਨੀ ਰੱਖਣੀ ਹੈ ਇਹਦੀ, ਕਿਤੋਂ ਵੀ ਆਪਾਂ ਨੇ ਜੀ ਵਧਮੀ ਘਟਮੀ ਨਹੀਂ ਰੱਖਣੀ, ਇੱਕੋ ਸਾਰ ਸਾਰਾ ਦੁਪੱਟਾ ਕਰ ਲੈਣਾ ਜੀ। ਜੇ ਆਪਣੀ ਇੱਥੋਂ ਕੰਨੀ ਖਿਸਕ ਗਈ ਜੀ, ਆਪਣਾ ਡਿਜ਼ਾਈਨ ਦਾ ਫਰਕ ਪੈ ਜੂ ਉਦਾਂ ਹੀ। ਹੁਣ ਜੀ ਆਪਾਂ ਨੇ ਕੰਨੀ ਕਿੰਨੀਓ ਇੱਧਰੋਂ ਦੇਖ ਲੈਣਾ ਵੀ ਆਪਾਂ ਨੇ ਕਿੰਨਾ ਕੁ ਬਾਰਡਰ ਰੱਖਣਾ ਜੀ ਇਹਦਾ, ਹਨਾ। ਇਹ ਜੀ ਚਾਹੇ ਆਪਾਂ ਇੰਨਾ ਕੁ ਰੱਖ ਲਓ, ਇੱਥੋਂ ਆਪਾਂ ਕੱਪੜੇ ਨੂੰ ਐਂ ਫੋਲਡ ਕਰਦੇ ਜਾਣਾ ਜੀ। ਦੁਪੱਟਾ ਇੱਧਰੋਂ ਇੱਕੋ ਸਾਰ ਹੋਣਾ ਚਾਹੀਦਾ ਜੀ। ਐਂ ਆਪਾਂ ਨੇ ਕਰਦੇ ਜਾਣਾ ਜੀ ਦੁਪੱਟੇ ਨੂੰ। ਆਹ ਦੇਖੋ, ਇੱਧਰੋਂ ਵੀ ਇੱਕੋ ਸਾਰ ਹੋਣਾ ਚਾਹੀਦਾ ਜੀ ਆਪਣਾ ਦੁਪੱਟਾ। ਆਪਾਂ ਨੇ ਦੁਪੱਟੇ ਨੂੰ ਜੀ ਐਂ ਕਰਦੇ ਜਾਣਾ। ਨਾਲ ਦੀ ਨਾਲ ਇਹਦੀ ਸੈਟਿੰਗ ਕਰੀ ਜਾਣੀ ਹੈ ਜੀ ਆਪਾਂ ਨੇ ਵੀ ਦੁਪੱਟਾ ਆਪਣਾ ਇੱਕੋ ਸਾਰ ਹੈਗਾ। ਸਾਰਾ ਦੁਪੱਟਾ ਜੀ ਆਪਾਂ ਨੇ ਇੱਧਰੋਂ ਆ ਦੇਖੋ, ਜਿਵੇਂ ਆਪਣਾ ਹੁਣ ਮੁੜ ਜਾਂਦਾ ਕਈ ਵਾਰ ਦੁਪੱਟਾ, ਨਾਲ ਦੀ ਨਾਲ ਜੀ ਆਪਾਂ ਦੁਪੱਟਾ ਸਹੀ ਕਰਦੇ ਜਾਣਾ। ਇੱਧਰੋਂ ਜੀ ਆਪਾਂ ਨੇ ਬਰਾਬਰ ਰੱਖਣਾ।
ਹਾਂਜੀ, ਹੁਣ ਆਪਾਂ ਨੇ ਸਾਰਾ ਦੁਪੱਟਾ ਇਦਾਂ ਇਕੱਠਾ ਕਰ ਲੈਣਾ ਜੀ। ਇਹਨੂੰ ਚੰਗੀ ਤਰ੍ਹਾਂ ਜੀ ਇਹਦੇ ਵਲ ਵੀ ਕੱਢ ਲੈਣੇ ਨੇਗੇ ਤੇ ਚੰਗੀ ਤਰ੍ਹਾਂ ਜੀ ਹੁਣ ਆਪਾਂ ਨੇ ਇਹਨੂੰ ਹੁਣ ਬੰਨਣਾ ਹੈਗਾ। ਇੱਧਰਲੀ ਸਾਈਡੋਂ ਆਪਾਂ ਬੰਨਾਂਗੇ ਜੀ ਤੇ ਕੰਨੀ ਵਾਲੀ ਸਾਈਡ ਜੀ ਆਪਾਂ ਇਹ ਬਾਰਡਰ ਡਾਈ ਕਰਨਾ।
ਆਪਾਂ ਨੇ ਨਾ ਜਿਹੜਾ ਦੁਪੱਟਾ ਜੀ, ਆਹ ਜਿਹੜਾ ਵਿਚਾਲੋਂ ਅਸੀਂ ਇੱਥੋਂ ਆਪਾਂ ਨੇ ਬੰਨ ਲਿਆ, ਆਹ ਆਪਾਂ ਨੇ ਬਾਰਡਰ ਰੱਖਣਾ ਜੀ। ਹੁਣ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਇੱਥੋਂ ਬੰਨ ਲੈਣਾ ਪਹਿਲਾਂ।
ਚੰਗੀ ਤਰ੍ਹਾਂ ਜੀ ਚੰਗੀ ਤਰ੍ਹਾਂ ਜੀ ਆਪਾਂ ਨੇ ਇੱਥੋਂ ਬੰਨ੍ਹ ਲੈਣਾ ਇਹਨੂੰ। ਫਿਰ ਜੀ ਆਪਾਂ ਨੂੰ ਇਹਨੂੰ ਇੱਥੋਂ ਐਂ ਬੰਨ੍ਹਦੇ ਜਾਵਾਂਗੇ, ਪੂਰਾ ਕੱਸ ਕੇ ਬੰਨਣਾ ਜੀ ਆਪਾਂ ਨੇ। ਚਾਹੇ ਆਪਾਂ ਇਹ 'ਚ ਬਰੀਕ ਵਲ ਪਾ ਲਓ, ਚਾਹੇ ਮੋਟੇ ਪਾ ਲਓ, ਇਹ ਆਪਦੀ ਇੱਛਾ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਐਂ ਬੰਨ੍ਹ ਲੈਣਾ, ਕੱਸ ਕੇ ਬੰਨਣਾ ਜੀ ਆਪਾਂ ਨੇ, ਪੂਰੇ ਹੱਥ ਨਾਲ ਖਿੱਚ ਕੇ ਬੰਨਣਾ ਜੀ ਇਹਨੂੰ ਦੁਪੱਟੇ ਨੂੰ ਜੀ। ਇਸੇ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਬੰਨ੍ਹ ਲੈਣਾ ਜੀ ਧਾਗੇ ਨੂੰ। ਜਿੰਨਾ ਆਪਾਂ ਕੱਸ ਕੇ ਬੰਨਾਂਗੇ ਜੀ ਓਨਾ ਵਧੀਆ ਰਹੂਗਾ, ਡਿਜ਼ਾਈਨ ਆਪਣਾ ਵਧੀਆ ਪਊ ਜੀ ਓਨਾ ਹੀ। ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤਾਂ ਉਹਨਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਬਹੁਤ ਸੋਹਣੇ ਕਮੈਂਟ ਕੀਤੇ ਜੀ। ਲਓ ਜੀ, ਹੁਣ ਆਪਾਂ ਇਹ ਸਾਰਾ ਚੰਗੀ ਤਰ੍ਹਾਂ ਜੀ ਕੱਸ ਕੇ ਬੰਨ੍ਹ ਲਿਆ। ਚੰਗੀ ਤਰ੍ਹਾਂ ਬੰਨ੍ਹ ਲਿਆ ਇੱਥੋਂ। ਆ ਦੇਖੋ ਜੀ, ਆਹ ਆਪਣਾ ਬਾਰਡਰ ਹੋ ਗਿਆ ਜੀ। ਦੂਸਰੀ ਸਾਈਡ ਆਪਾਂ ਨੇ ਚੰਗੀ ਤਰ੍ਹਾਂ ਜੀ ਇਹ ਬੰਨ੍ਹ ਲਈ। ਹੁਣ ਆਪਾਂ ਜੀ ਕਲਰ ਤਿਆਰ ਕਰ ਦਿਆਂਗੇ। ਆਪਣਾ ਪਾਣੀ ਗਰਮ ਹੋ ਗਿਆ, ਆਪਾਂ ਪੌਣਾ ਕੁ ਚਮਚ ਜੀ ਕਲਰ ਦਾ ਪਾਵਾਂਗੇ, ਇਹਨੂੰ ਪੱਕਣ ਦੇਣਾਗਾ। ਅੱਧਾ ਕੁ ਚਮਚ ਜੀ ਆਪਾਂ ਨੇ ਨਮਕ ਦਾ ਪਾ ਦੇਣਾ ਇਹਦੇ ਵਿੱਚ। ਚੰਗੀ ਤਰ੍ਹਾਂ ਜੀ ਇਹਨੂੰ ਪੱਕਣ ਦਿਓ, ਜਿੰਨਾ ਚਿਰ ਇਹ ਆਪਣਾ ਸੱਤ ਅੱਠ ਮਿੰਟ ਜੀ ਪੱਕਦਾ ਨਹੀਂ ਹੈਗਾ ਓਨਾ ਚਿਰ ਆਪਾਂ ਨੇ ਇਹਨੂੰ ਹਿਲਾਈ ਜਾਣਾ। ਪਹਿਲਾਂ ਜੀ ਚੰਗੀ ਤਰ੍ਹਾਂ ਆਪਾਂ ਨੇ ਰੰਗ ਨੂੰ ਪਕਾਉਣਾ ਹੈਗਾ। ਆਹ ਦੇਖੋ, ਇਹ ਜਾਮਣ ਰੰਗਾ ਕਲਰ ਹੈਗਾ, ਪਰਪਲ ਕਲਰ ਆਪਾਂ ਦੁਪੱਟਾ ਡਾਈ ਕਰਨਾ ਹੈਗਾ। ਚੰਗੀ ਤਰ੍ਹਾਂ ਜੀ ਰੰਗ ਨੂੰ ਪਕਾ ਲਈਏ, ਫਿਰ ਜੀ ਆਪਾਂ ਇਹਦੇ ਵਿੱਚ ਦੁਪੱਟਾ ਡਿਪ ਕਰਾਂਗੇ। ਪਾਣੀ ਆਪਾਂ ਸਿੰਪਲ ਪਾਣੀ ਲੈ ਲਿਆ ਜੀ, ਇਹਦੇ ਵਿੱਚ ਆਪਾਂ ਦੁਪੱਟਾ ਜਿਹੜਾ ਡਿਪ ਕਰਕੇ ਨਾ ਕਲਰ ਵਿੱਚ ਡੋਬਾਂਗੇ ਜੀ।
ਇੱਧਰ ਜੀ ਆਪਣਾ ਕਲਰ ਆ ਜਿਹੜਾ ਪੱਕ ਚੁੱਕਿਆ। ਹੁਣ ਜੀ ਆਪਾਂ ਇਹਦੇ ਵਿੱਚ ਦੁਪੱਟਾ ਡਿਪ ਕਰਾਂਗੇ। ਚੰਗੀ ਤਰ੍ਹਾਂ ਜੀ ਅੱਠ ਦਸ ਮਿੰਟ ਇਹਨੂੰ ਆਪਾਂ ਪਕਾਈ ਜਾਣਾ।
ਕਈ ਵਾਰ ਜੀ ਆਪਾਂ ਨੇ ਸੂਟ ਨਾਲ ਦਾ ਰੰਗ ਮੈਚ ਕਰਨਾ ਹੋਵੇ ਜੀ, ਜਿਹੜਾ ਆਪਾਂ ਕਲਰ ਹੈ ਘੱਟ ਵੱਧ ਪਾ ਸਕਦੇ ਆਂਗੇ, ਤਾਂ ਦੁਪੱਟਾ ਜਿਹੜਾ ਆਪਣਾ ਸੇਮ ਕਲਰ ਦਾ ਹੋ ਜਾਊਗਾ ਜੀ, ਸੂਟ ਨਾਲ ਪੂਰੀ ਮੈਚਿੰਗ ਹੋਊ ਜੀ। ਇਸੇ ਤਰ੍ਹਾਂ ਹੀ ਜੀ ਆਪਾਂ ਦੁਪੱਟੇ ਜਿਹੜੇ ਘਰ ਬੈਠੇ ਡਾਈ ਕਰ ਸਕਦੇ ਆਂਗੇ, ਜਿਹੋ ਜਿਹਾ ਮਰਜ਼ੀ ਆਪਾਂ ਜਿਹੜਾ ਦੁਪ ਮਰਜ਼ੀ ਹੈ ਜਿਹੜੇ ਦੁਪੱਟੇ ਨੂੰ ਡਿਜ਼ਾਈਨਿੰਗ ਦੇ ਸਕਦੇ ਆਂਗੇ। ਇਹ 'ਚ ਬਾਹਲੀ ਮਿਹਨਤ ਦੀ ਵੀ ਨਹੀਂ ਲੋੜ ਪੈਂਦੀ ਜੀ, ਬਾਹਲਾ ਦੁਪੱਟੇ ਨੂੰ ਟਾਈਮ ਵੀ ਨਹੀਂ ਲੱਗ ਜਾ ਲੱਗਦਾ ਜੀ ਡਾਈ ਕਰਨ ਨੂੰ, ਦੁਪੱਟਾ ਬਹੁਤ ਜਲਦੀ ਡਾਈ ਹੁੰਦਾ ਹੈਗਾ।
ਹਾਂਜੀ, ਆਪਾਂ ਨੇ ਪਹਿਲਾਂ ਕਾਟਨ ਦਾ ਦੁਪੱਟਾ ਵੀ ਡਾਈ ਕੀਤਾ ਸੀਗਾ, ਉਹ 'ਚ ਵੀ ਤੁਸੀਂ ਡਿਜ਼ਾਈਨਿੰਗ ਦੇਖੀ ਆਪਣੇ ਕਿੰਨਾ ਸੋਹਣਾ ਦੁਪੱਟਾ ਉਹ ਡਾਈ ਹੋਇਆ ਜੀ। ਇਹ ਜੀ ਆਪਾਂ ਕਿਤੇ ਵੀ ਮਰਜ਼ੀ ਬੈਠੇ ਆਪਾਂ ਦੁਪੱਟਾ ਘਰੇ ਡਾਈ ਕਰ ਸਕਦੇ ਆਂਗੇ, ਜਿੱਥੇ ਵੀ ਚਾਹੇ ਆਪਾਂ ਬਾਹਰ ਬੈਠੇ ਹੋਈਏ, ਕੈਨੇਡਾ, ਅਮੈਰੀਕਾ। ਆਪਣਾ ਜੀ ਕਲਰ ਤਾਂ ਹੁਣ ਮਿਲੇ ਜਾਂਦੇ ਨੇਗੇ, ਹਰ ਕਿਤੇ ਕਲਰ ਮਿਲ ਜਾਂਦੇ ਨੇ ਜੀ। ਆਪਾਂ ਔਨਲਾਈਨ ਵੀ ਔਡਰ ਕਰਕੇ ਰੰਗ ਤਾਂ ਮਿਲੇ ਜਾਂਦੇ ਨੇ ਜੀ। ਆਪਾਂ ਡਾਈ ਕਰ ਸਕਦੇ ਹਾਂ ਜੀ ਘਰੇ ਬੈਠੇ, ਕਹੀ ਜੀ ਮਰਜ਼ੀ ਆਪਾਂ ਡਿਜ਼ਾਈਨਿੰਗ ਦੇ ਸਕਦੇ ਹਾਂ ਦੁਪੱਟਿਆਂ ਨੂੰ। ਆ ਦੇਖੋ ਜੀ ਦੁਪੱਟਾ ਆਪਣਾ ਜਿਹੜਾ ਹੁਣ ਚੰਗੀ ਤਰ੍ਹਾਂ ਪੱਕੀ ਜਾਂਦਾ ਹੈਗਾ, ਰੰਗ ਦੇਖੋ ਕਿੰਨਾ ਰਿੱਝ ਰਿਹਾ ਹੈਗਾ। ਹੁਣ ਜੀ ਆਪਾਂ ਦੇਖੋ ਪਿਓਰ ਦੇ ਦੁਪੱਟੇ ਵੀ ਕਈ ਡਾਈ ਕੀਤੇ ਨੇ, ਕਾਟਨ ਦੇ ਵੀ ਕਰਤੇ, ਅਲੱਗ-ਅਲੱਗ ਤਰ੍ਹਾਂ ਦੇ ਦੁਪੱਟੇ ਜੀ, ਨਾਲੇ ਡਿਜ਼ਾਈਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆਪਾਂ ਨੂੰ ਐ ਹੁੰਦਾ ਵੀ ਜਿੰਨਾ ਕੁ ਆਪਾਂ ਨੂੰ ਆਉਂਦਾ ਹੋਰ ਭੈਣਾਂ ਵੀ ਸਿੱਖ ਸਕਣ ਜੀ, ਤੇ ਘਰੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਦੁਪੱਟਾ ਡਾਈ ਕਰਕੇ ਦੇਖਿਓ, ਤਾਂ ਜੋ ਨਾਲ ਇਸ ਨਾਲ ਜੀ ਆਪਣੀ ਪੈਸੇ ਦੀ ਵੀ ਬਚਤ ਹੁੰਦੀ ਹੈ। ਦੇਖੋ ਆਪਾਂ ਕਿੰਨੇ ਕਿੰਨੇ ਪੈਸੇ ਲਾਉਣੇ ਆਂਗੇ। ਲਓ ਜੀ ਹੁਣ ਆਪਣਾ ਦੁਪੱਟਾ ਜਿਹੜਾ ਪੂਰਾ ਚੰਗੀ ਤਰ੍ਹਾਂ ਇਹਨੂੰ ਦੁਪੱਟੇ ਨੂੰ ਰੰਗ ਹੋ ਗਿਆ ਜੀ, ਚੰਗੀ ਤਰ੍ਹਾਂ ਪੱਕ ਚੁੱਕਿਆ ਜੀ ਦੁਪੱਟਾ। ਦੇਖੋ ਗੈਸ ਆਪਾਂ ਬੰਦ ਕਰਤਾ ਜੀ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ। ਇਹਨੂੰ ਜੀ ਹੁਣ ਆਪਾਂ ਸਿੰਪਲ ਪਾਣੀ 'ਚ ਪਾਵਾਂਗੇ। ਕਈ ਵਾਰ ਜੀ ਹੁਣ ਜਿਵੇਂ ਆਪਣਾ ਕਈ ਵਾਰ ਆਹ ਦੁਪੱ ਪਾਣੀ 'ਚ ਜੀ ਰੰਗ ਆ ਜਾਂਦਾ ਸਿੰਪਲ 'ਚ, ਕਈ ਵਾਰ ਹੁਣ ਆਪਣਾ ਇੱਥੇ ਚੰਗੀ ਤਰ੍ਹਾਂ ਨਹੀਂ ਨੁੱਚੜਦਾ ਜੀ ਕਲਰ, ਉਹ ਤਾਂ ਵਿੱਚ ਰਹਿ ਜਾਂਦਾ ਹੈਗਾ। ਹੁਣ ਚੰਗੀ ਤਰ੍ਹਾਂ ਇਹ ਦੁਪੱਟੇ ਨੂੰ ਆਪਣਾ ਰੰਗ ਚੜ੍ਹ ਗਿਆ। ਲਓ ਜੀ ਠੰਡੇ ਪਾਣੀ 'ਚ ਜੀ ਹੁਣ ਆਪਾਂ ਨੇ ਉਹਨੂੰ ਡੁਬੋਤਾ, ਜਿਹੜਾ ਐਕਸਟਰਾ ਰੰਗ ਹੈ ਜੀ ਆਪਣਾ ਇਹ 'ਚ ਨਿਕਲ ਜੂਗਾ। ਆ ਦੇਖੋ ਹੁਣ ਆਪਾਂ ਨੇ ਦੁਪੱਟਾ ਜਿਹੜਾ ਦੱਬ ਕੇ ਵੀ ਨਹੀਂ ਇਹ 'ਚ ਨਿਚੋੜਿਆ ਹੈਗਾ ਕਲਰ 'ਚ, ਫਿਰ ਵੀ ਦੇਖੋ ਜੀ ਹੁਣ ਤੁਸੀਂ ਪਾਣੀ ਖੁਦ ਚੈੱਕ ਕਰ ਸਕਦੇ ਹੋਗੇ ਕਿੰਨਾ ਕੁ ਕਲਰ ਹੈ ਜੀ ਇਹ 'ਚ, ਤੁਹਾਨੂੰ ਪਤਾ ਹੀ ਲੱਗ ਰਿਹਾ ਹੋਊਗਾ। ਨਹੀਂ ਤਾਂ ਹੁਣ ਜਮੀ ਰੰਗ ਆਪਣਾ ਪਾਣੀ ਜਿਹੜਾ ਜੀ ਆਪਣਾ ਚਿੱਟਾ ਹੋ ਜਾਣਾ ਸੀ।
ਹੁਣ ਜੀ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਨਿਚੋੜ ਲੈਣਾ ਗਾ ਦੁਪੱਟੇ ਨੂੰ। ਆਹ ਦੇਖੋ, ਇੱਕ ਪਾਣੀ ਜੀ ਆਪਾਂ ਹੋਰ ਵੀ ਕੱਢ ਲੈਣਾ ਚੰਗੀ ਤਰ੍ਹਾਂ, ਜਿਹੜਾ ਆਪਣਾ ਵੀ ਰੰਗ ਹੈ ਜਿਹੜਾ ਨਿਕਲ ਸਕੇ। ਆਹ ਦੇਖੋ ਜੀ, ਜਮੀ ਰੰਗ ਨਹੀਂ, ਦੇਖੋ ਤੁਸੀਂ ਪਾਣੀ 'ਚ ਖੁਦ ਚੈੱਕ ਕਰ ਲਓ। ਲਓ, ਜਮੀ ਨਹੀਂ ਕਲਰ ਹੈਗਾ ਜੀ ਇਹ 'ਚ। ਹੁਣ ਇੱਕ ਪਾਣੀ ਜੀ ਆਪਾਂ ਇਹਨੂੰ ਸਿੰਪਲ 'ਚ ਹੋਰ ਡੁਬੋ ਦਾਂਗੇ, ਫਿਰ ਜੀ ਆਪਾਂ ਇਹਨੂੰ ਖੋਲ੍ਹਦੇ ਹਾਂ। ਹੁਣ ਜੀ ਆਪਾਂ ਨੇ ਇਹ 'ਚੋਂ ਸਾਫ਼ ਪਾਣੀ ਹੋਰ ਲੈ ਲਿਆ, ਬਾਲਟੀ 'ਚ ਚੇਂਜ ਕਰਤਾ। ਇੱਕ ਵਾਰ ਜੀ ਫੇਰ ਆਪਾਂ ਇਹ 'ਚ ਕਲਰ ਇਹਦਾ ਕੱਢਣਾ ਜੇ ਮਾੜਾ ਮੋਟਾ ਰਹਿ ਗਿਆ ਜੀ। ਲਓ, ਚੰਗੀ ਤਰ੍ਹਾਂ ਜੀ ਹੁਣ ਇਹਨੂੰ ਆਪਾਂ ਨਿਚੋੜ ਲੈਣਾ। ਰੰਗ ਕਰਨ ਨੂੰ ਤਾਂ ਜੀ ਆਪਾਂ ਕਿਸੇ ਪੀਸਾਂ ਤੇ ਵੀ ਆਪਾਂ ਰੰਗ ਕਰ ਕੇ ਦਿਖਾ ਦਈਏ ਤੁਹਾਨੂੰ। ਸਾਨੂੰ ਐ ਹੁੰਦਾ ਹੁਣ ਦੁਪੱਟੇ ਜੀ ਆਪਾਂ ਭੈਣਾਂ ਦੇ ਬਹੁਤ ਜ਼ਰੂਰੀ ਹੁੰਦੇ ਨੇਗੇ ਡਾਈ ਕਰਨ ਲਈ, ਹਨਾ, ਵੀ ਲੋੜ ਦੁਪੱਟਿਆਂ ਦੀ ਉਹ ਜ਼ਿਆਦਾ ਪੈਂਦੀ ਹੈਗੀ, ਇਸ ਲਈ ਤਾਂ ਹੀ ਅਸੀਂ ਦੁਪੱਟੇ ਜਿਹੜੇ ਨੇ ਤੁਹਾਨੂੰ ਡਾਈ ਕਰਕੇ ਦਿਖਾਉਣੇ ਆਂਗੇ। ਫਿਰ ਜੀ ਅਗਲੀ ਵੀਡੀਓ 'ਚ ਜੀ ਆਪਾਂ ਸੂਟ ਵੀ ਡਾਈ ਕਰਕੇ ਦਿਖਾਵਾਂਗੇ, ਕਈ ਭੈਣਾਂ ਦੇ ਕਮੈਂਟ ਆਏ ਸੀਗੇ। ਚਲੋ ਜੀ ਹੁਣ ਆਪਾਂ ਇਹਨੂੰ ਖੋਲ ਦਿਆਂਗੇ। ਹੁਣ ਜੀ ਆਪਾਂ ਇਹ ਆਹ ਗੱਠਾਂ ਨੇ ਜਿਹੜੀਆਂ ਖੋਲ ਦਿਆਂਗੇ। ਇਹ ਜੀ ਬਸ ਬਚਾ ਕੇ ਖੋਲਣੀ ਆ, ਕਈ ਵਾਰ ਦੁਪੱਟਾ ਵੀ ਨਾ ਕੱਟਿਆ ਜਾਵੇ। ਦੇਖੋ ਜੀ ਡਿਜ਼ਾਈਨ ਹੁਣ ਆਪਣਾ ਦੁਪੱਟਾ ਚੰਗੀ ਤਰ੍ਹਾਂ ਜੀ ਆਪਾਂ ਨੇ ਹੁਣ ਡਾਈ ਕਰਤਾ। ਆਪਾਂ ਜੀ ਨਵੇਂ ਤੋਂ ਨਵੇਂ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਰਹਾਂਗੇ, ਤੁਸੀਂ ਵੀ ਘਰ ਵਿੱਚ ਜ਼ਰੂਰ ਟਰਾਈ ਕਰਨਾ ਜੀ ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤਾਂ ਜੋ ਇਹ ਜਾਣਕਾਰੀ ਅੱਗੇ ਵੀ ਆਪਣੀ ਪਹੁੰਚ ਸਕੇ, ਜਿਹੜੀਆਂ ਹੋਰ ਭੈਣਾਂ ਦਾ ਵੀ ਫਾਇਦਾ ਹੋ ਸਕੇ ਜੀ। ਲਓ ਜੀ ਹੁਣ ਆਪਾਂ ਦੁਪੱਟਾ ਖੋਲ੍ਹਦੇ ਹਾਂ ਜੀ।
ਹਾਂਜੀ, ਹੁਣ ਆਪਾਂ ਇਹ ਦੁਪੱਟਾ ਸਾਰਾ ਖੋਲ ਕੇ ਦਿਖਾਉਣੇ ਆ ਤੁਹਾਨੂੰ। ਬਹੁਤ ਸੋਹਣਾ ਡਿਜ਼ਾਈਨ ਹੋਇਆ ਜੀ।
ਹਾਂਜੀ, ਆ ਦੇਖੋ ਆਪਣਾ ਬਹੁਤ ਸੋਹਣਾ ਜਿਹੜਾ ਦੁਪੱਟਾ ਡਾਈ ਹੋਇਆ ਹੈਗਾ, ਟਾਈ ਡਾਈ ਦੁਪੱਟਾ ਆਪਾਂ ਨੇ ਡਾਈ ਕੀਤਾ ਹੈਗਾ। ਇਸੇ ਤਰ੍ਹਾਂ ਜੀ ਤੁਸੀਂ ਵੀ ਇਹ ਘਰ ਵਿੱਚ ਹੀ ਆਪਣਾ ਜਿਹੜਾ ਟਾਈ ਡਾਈ ਦੁਪੱਟਾ, ਸਿੰਪਲ ਦੁਪੱਟਾ, ਕੋਈ ਮਰਜ਼ੀ ਦੁਪੱਟਾ ਡਾਈ ਕਰ ਸਕਦੇ ਹੋ ਕੁਛ ਵੀ ਜੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਆ ਕਰੋ ਜੀ, ਕੁਛ ਨਾ ਕੁਛ ਆਪਾਂ ਨੂੰ ਹਰ ਇੱਕ ਦੀ ਵੀਡੀਓ 'ਚ ਸਿੱਖਣ ਲਈ ਮਿਲਦਾ ਹੈਗਾ। ਤੁਸੀਂ ਵੀ ਜੀ ਜ਼ਰੂਰ ਟਰਾਈ ਕਰਕੇ ਦੇਖਣਾ। ਸਾਨੂੰ ਤਾਂ ਜੀ ਦੇਖੋ ਬਹੁਤ ਸੋਹਣਾ ਦੁਪੱਟਾ ਜਿਹੜਾ ਡਾਈ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈਗਾ। ਤੇ ਕਮੈਂਟਾਂ ਵਿੱਚ ਜ਼ਰੂਰ ਦੱਸ ਦੇਣਾ ਵੀ ਕਿੱਦਾਂ ਦਾ ਦੁਪੱਟਾ ਤੁਹਾਨੂੰ ਲੱਗਿਆ ਜੀ। ਇਸੇ ਤਰ੍ਹਾਂ ਹੀ ਜੀ ਆਪਾਂ ਘਰ ਬੈਠੇ ਜਿਹੜੇ ਦੁਪੱਟੇ ਘਰ ਵਿੱਚ ਹੀ ਡਾਈ ਕਰ ਸਕਦੇ ਆਂਗੇ। ਕੁਛ ਆਪਣੀ ਮਿਹਨਤ ਵੀ ਨਹੀਂ ਲੱਗਦੀ ਜੀ, ਦੇਖੋ ਨਾਲੇ ਤਾਂ ਪੈਸੇ ਦੀ ਬਚਤ ਹੁੰਦੀ ਹੈਗੀ। ਸਿਰਫ ਦਸ ਰੁਪਈਏ 'ਚ ਆਪਾਂ ਜੀ ਦੋ ਦੁਪੱਟੇ ਡਾਈ ਕਰ ਸਕਦੇ ਹਾਂ, ਸਿਰਫ ਪੰਜ ਰੁਪਏ ਦਾ ਆਪਣਾ ਕਲਰ ਲੱਗਦਾ ਜੀ ਇਹਨਾਂ ਨੂੰ ਡਾਈ ਕਰਨ ਲਈ। ਘਰ ਬੈਠੇ ਜੀ ਆਪਾਂ ਜਿਹੋ ਜਿਹਾ ਮਰਜ਼ੀ ਡਿਜ਼ਾਈਨ ਜਿਹੜਾ ਦੁਪੱਟੇ 'ਤੇ ਜਾਂ ਸੂਟ 'ਤੇ ਪਾ ਸਕਦੇ ਆਂਗੇ, ਆਪਦੀ ਪਸੰਦੀ ਦਾ ਦੁਪੱਟਾ ਜਿਹੜਾ ਡਾਈ ਕਰ ਸਕਦੇ ਹਾਂ ਜੀ। ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਤੇ ਦੁਪੱਟਾ ਵੀ ਦੱਸਣਾ ਵੀ ਕਿੱਦਾਂ ਦਾ ਲੱਗਿਆ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਜੀ। ਧੰਨਵਾਦ ਜੀ ਬਹੁਤ ਬਹੁਤ।